ਅੱਛਾ, ਹੁਣ ਤਾਂ ਸਾਡੇ ਵਾਲੀ ਲਾ ਦਿਓ, ਉਹ ਜਿਹੜੀ ਹੈਗੀ ਹੈ ਨਾ ਉਹ ਕਿਹੜੀ ਭਲਾ?
ਜਿਹੜੀ ਅੱਜ
ਇਨਵਰਟਰ ਵਾਲੀ ਲਾ ਦਿਓ, ਇਨਵਰਟਰ ਵਾਲੀ ਲਾ ਦਿਓ।
ਪੰਜਾਬ ਨਿਊਜ਼ ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਨਾਲ ਨੇੜੇ ਬੱਸ ਸਟੈਂਡ ਦੇ ਕੋਲੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕਲੀਨਿਕ ਖੋਲ੍ਹਿਆ ਗਿਆ, ਮੇਰੇ ਬਹੁਤ ਹੀ ਸਤਿਕਾਰਯੋਗ ਡਾ ਗੁਰਦੀਪ ਸਿੰਘ, ਜਿਨ੍ਹਾਂ ਨੇ ਪਹਿਲਾਂ ਬਹੁਤ ਕਰੋਨਾ ਮੌਕੇ ਵਿਕਾਸ ਸਮੇਂ ਬਹੁਤ ਮਿਹਨਤ ਕੀਤੀ ਆ, ਸਾਡੇ ਨਾਲ ਹਾਜ਼ਰ ਨੇ, ਕਿਉਂਕਿ ਇਹਨਾਂ ਨੂੰ ਇਸ ਹਸਪਤਾਲ ਦੀ ਡੇਲੀ ਰਿਪੋਰਟ ਆ ਜਿਹੜੀ ਪੰਜਾਬ ਸਰਕਾਰ ਕੋਲੇ ਜਾਂਦੀ ਆ। ਗੁਰਦੀਪ ਸਿੰਘ ਜੀ, ਤੁਹਾਡਾ ਡਾਕਟਰ ਸਾਹਿਬ ਤੁਹਾਡੇ ਚੈਨਲ ਤੇ ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਰੂਟੀਨ ਚੈਕਿੰਗ ਕਰਦੇ ਪਏ ਜੀ ਕਿ ਲੋਕਾਂ ਵਾਸਤੇ ਵੀ ਸਾਰੀਆਂ ਸਹੂਲਤਾਂ ਸਹੀ ਮਿਲ ਰਹੀਆਂ ਨੇ ਕਿ ਨਹੀਂ। ਉਸ ਦੇ ਰਿਗਾਰਡਿੰਗ ਅੱਜ ਆਮ ਆਦਮੀ ਪਾਰਟੀ ਦੇ ਕਲੀਨਿਕ ਜੋ ਮੌਕੇ 'ਤੇ ਸਾਰਾ ਸਟਾਫ ਹਾਜ਼ਰ ਸੀ ਤੇ ਸਾਰੀਆਂ ਸਹੂਲਤਾਂ ਸਹੀ ਤਰੀਕੇ ਨਾਲ ਮਿਲ ਰਹੀਆਂ ਨੇ।
ਤੇ ਡਾਕਟਰ ਸਾਹਿਬ, ਕਿੰਨੇ ਕੁ ਡੇਲੀ ਇੱਥੇ ਮਰੀਜ਼ ਚੈੱਕ ਹੋ ਜਾਂਦੇ ਆ?
ਡੇਲੀ ਲਗਭਗ 100, 120 ਦੇ ਵਿੱਚ ਤੇ ਸਾਰੀਆਂ ਲੈਬ ਸੁਵਿਧਾਵਾਂ ਤੇ ਦਵਾਈਆਂ
ਸਰਕਾਰ ਵੱਲੋਂ ਜਿਹੜੀ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ ਨੇ, ਜਿਵੇਂ ਕਿ ਸਿਵਲ ਹਸਪਤਾਲ ਦਾ ਬਹੁਤ ਦੂਰ ਜਾਣਾ ਪੈਂਦਾ ਸੀਗਾ, ਕਿਉਂਕਿ ਹੁਣ ਇਹ ਬੱਸ ਸਟੈਂਡ ਦੇ ਨੇੜੇ ਜਿਹੜਾ ਇੱਧਰਲਾ ਏਰੀਆ ਵਾ, ਜਦੋਂ ਰੋਡ ਵਾਲਾ, ਇੱਥੇ ਕਾਫੀ ਲੋਕ, ਪਬਲਿਕ ਕਾਫੀ ਆ ਤੇ ਬਹੁਤ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ। ਇਹਦੇ ਸੰਬੰਧੀ ਕੋਈ ਤਕਲੀਫ ਤਾਂ ਨਹੀਂ ਕਿਸੇ ਮਰੀਜ਼ ਨੂੰ ਆਉਂਦੀ?
ਇਸ ਤਰ੍ਹਾਂ ਸਾਨੂੰ ਕੋਈ ਵੀ ਸ਼ਿਕਾਇਤ ਹਾਲੇ ਤੱਕ ਨਹੀਂ ਆਈ।
Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ। ਆਦਮੀ ਪਾਰਟੀ ਦਾ ਜਿਹੜਾ ਇੱਥੇ ਹਸਪਤਾਲ ਖੁੱਲਿਆ ਸਾਹਨੇਵਾਲ ਦੇ ਵਿੱਚ, ਇਹ ਕਾਫੀ ਲੰਮੇ ਅਰਸੇ ਤੋਂ ਡਾਕਟਰ ਅਸੀਨ ਜੀ ਇੱਥੇ ਹੈਗੇ ਨੇ। ਡਾਕਟਰ ਅਸੀਨ ਜੀ, ਤੁਹਾਡਾ ਚੈਨਲ ਤੇ ਸਵਾਗਤ ਆ। ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਆਮ ਆਦਮੀ ਪਾਰਟੀ ਦਾ ਕਲੀਨਿਕ ਆ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਸਰਵਿਸ ਕਰ ਰਹੇ ਹੋ, ਕਿੰਨੇ ਡੇਲੀ ਮਰੀਜ਼ ਤੁਹਾਡੇ ਕੋਲ ਦਵਾਈ ਲੈ ਕੇ ਜਾ ਰਹੇ ਨੇ? ਅੱਜ ਡਾਕਟਰ ਗੁਰਦੀਪ ਸਿੰਘ ਦਾ ਜਿਹੜਾ ਅਚਨਚੇਤ ਦੌਰਾ ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਆਮ ਆਦਮੀ ਪਾਰਟੀ ਕਲੀਨਿਕ ਖੁੱਲਿਆ ਹੈਗਾ ਇੱਥੇ, ਉਹ 26 ਫਰਵਰੀ ਤੋਂ ਸਟਾਰਟ ਹੋਇਆ ਸੀ। ਤਕਰੀਬਨ 10,000 ਤੋਂ ਜ਼ਿਆਦਾ ਮਰੀਜ਼ ਇੱਥੋਂ ਆਪਣੀ ਫ੍ਰੀ OPD, free ਦਵਾਈ ਤੇ ਫ੍ਰੀ ਟੈਸਟ ਦਾ ਲਾਭ ਉਠਾ ਕੇ ਲੈ ਕੇ ਜਾ ਚੁੱਕੇ ਨੇ। ਅੱਜ ਡਾਕਟਰ ਗੁਰਦੀਪ ਦਾ ਇੱਥੇ ਦੌਰਾ ਸੀ। ਉਹਨਾਂ ਨੇ ਮਰੀਜ਼ਾਂ ਤੋਂ ਪੁੱਛ ਪੜਤਾਲ ਕੀਤੀ ਹੈ, ਉਹਨਾਂ ਨੂੰ ਕਾਫੀ ਵਧੀਆ ਲੱਗਿਆ ਤੇ ਮੈਂ ਇਹੀ ਚਾਹੁੰਦੀ ਹਾਂ ਕਿ ਅੱਗੇ ਵੀ ਇੱਦਾਂ ਹੀ ਚੱਲਦਾ ਰਹੇ ਤੇ ਅੱਗੇ ਵੀ ਆ ਕੇ ਮਰੀਜ਼ ਇੱਥੋਂ ਦਵਾਈ ਲੈਂਦੇ ਰਹਿਣ ਤੇ ਵਧੀਆ ਸਰਕਾਰ ਨੇ ਵਧੀਆ ਕੰਮ ਕੀਤਾ ਹੈ, ਇਸ ਤੋਂ ਵਧੀਆ ਕੰਮ ਹੋਰ ਕੋਈ ਹੋ ਨਹੀਂ ਸੀ ਸਕਦਾ।
ਡਾਕਟਰ ਸਾਹਿਬ, ਜਿਵੇਂ ਜੋ ਤੁਹਾਡੀ ਇੱਥੇ ਹਸਪਤਾਲ ਦੀ ਜੁਆਇਨਿੰਗ ਆ, ਜੁਆਇਨਿੰਗ ਤੋਂ ਪਹਿਲਾਂ ਤੁਸੀਂ ਕਿੱਥੇ ਕਿੱਥੇ ਸਰਵਿਸ ਕੀਤੀ?
ਇਸ ਤੋਂ ਪਹਿਲਾਂ ਮੈਂ ਦਿੱਲੀ ਵਿੱਚ ਦਿੱਲੀ ਗਵਰਨਮੈਂਟ ਜੌਬ ਕੀਤੀ ਹੋਈ ਹੈ ਦੋ ਹਸਪੀਟਲਸ ਵਿੱਚ ਤੇ ਦੋਨੋਂ ਹੀ ਸਰਕਾਰੀ ਹਸਪਤਾਲ ਸੀ। ਮੈਨੂੰ ਸਰਕਾਰੀ ਹਸਪਤਾਲਾਂ ਦਾ 1.5 ਸਾਲ ਤੋਂ ਜ਼ਿਆਦਾ ਦਾ ਐਕਸਪੀਰੀਅੰਸ ਹੈ।
ਇਸ ਕਰਕੇ ਤੁਹਾਨੂੰ ਆਮ ਆਦਮੀ ਪਾਰਟੀ ਦਾ ਇਹ ਹਸਪੀਟਲ ਖੋਲ੍ਹਿਆ, ਕਲੀਨਿਕ ਖੋਲ੍ਹਿਆ ਗਿਆ ਵਾ, ਇਹਦੇ ਵਿੱਚ ਹੁਣ ਜਿਹੜਾ ਤੁਹਾਡਾ ਤਜਰਬਾ ਵਾ ਕਿੰਨਾ ਕਿੰਨਾ ਡੂੰਘਾਈ ਤੱਕ ਆ? ਜਿਵੇਂ ਕੋਈ ਮਰੀਜ਼ ਜ਼ਿਆਦਾ ਸੀਰੀਅਸ ਹੁੰਦਾ, ਉਹਨੂੰ ਤੁਸੀਂ ਕਿੱਥੇ ਭੇਜਦੇ ਹੋ?
ਜੇ ਕੋਈ ਜ਼ਿਆਦਾ ਸੀਰੀਅਸ ਮਰੀਜ਼ ਆਉਂਦਾ ਤੇ ਜੇ ਉਹ CHC handle ਹੋ ਸਕਦਾ, ਅਸੀਂ ਉਹਨੂੰ CHC ਸਾਹਨੇਵਾਲ ਭੇਜ ਦਿੰਦੇ ਹਾਂ। ਜੇ ਉਹ ਲੁਧਿਆਣੇ ਵਗੈਰਾ ਸਿਵਲ ਹਸਪੀਟਲ ਦਾ ਮਰੀਜ਼ ਹੈ ਤਾਂ ਅਸੀਂ ਉਹਨੂੰ ਉੱਥੇ ਰੈਫਰ ਕਰ ਦਿੰਦੇ ਹਾਂ। ਕੋਈ ਵੀ ਮਰੀਜ਼ ਅਸੀਂ ਇੱਥੋਂ ਪ੍ਰਾਈਵੇਟ ਨਹੀਂ ਭੇਜਦੇ, ਨਾ ਹੀ ਕੋਈ ਅਸੀਂ ਦਵਾਈ ਬਾਹਰੋਂ ਲਿਖ ਕੇ ਦਿੰਦੇ ਹਾਂ। ਜਿਵੇਂ ਸਰਕਾਰ ਦੇ ਰੂਲਸ ਨੇ, ਉੱਦਾਂ ਉਸ ਦੇ ਅਕੋਰਡਿੰਗ ਹੀ ਚੱਲਦੇ ਹਾਂ ਅਸੀਂ।
ਇਹ ਸਨ ਡਾਕਟਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਭਵਿੱਖ ਬਾਰੇ ਵੀ ਦੱਸਿਆ। ਇਹਨਾਂ ਨੇ ਦਿੱਲੀ ਵਿੱਚ ਵੀ ਕਾਫੀ ਲੰਮੇ ਸਮੇਂ ਅਰਸਾ ਨੌਕਰੀ ਕੀਤੀ ਆ। ਹੁਣ ਇਹ ਆਮ ਆਦਮੀ ਪਾਰਟੀ ਸਾਹਨੇਵਾਲ ਦੇ ਵਿੱਚ ਤੈਨਾਤ ਨੇ। Thank you ਜੀ।